ਭਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਭਾਜੀ ਗੱਲ ਏਦਾਂ ਸੀ ਬਈ ਨਾ।
ਆਲੂ ਲੈ, ਪਿਆਜ਼ ਲੈ, ਗੋਭੀ ਲੈ, ਮੂਲੀ ਲੈ।
ਚੱਲ ਤੂੰ ਬਸ।
ਭਾਜੀ ਅਸੀਂ ਐਂ ਕਹਿੰਦੇ ਸੀ।
ਇਹ ਆਲੂ ਲੈ, ਗੋਭੀ ਲੈ, ਪਿਆਜ਼ ਲੈ, ਟਮਾਟਰ ਲੈ, ਹਰਾ ਧਨੀਆ ਲੈ।
ਕੀ ਆ ਭਾਜੀ ਇੱਥੇ ਕੋਠੀਆਂ 'ਚ ਬੈਠਣ ਦਾ? ਆ ਬਿੰਦੇ ਝੱਟੇ ਆ ਜਾਂਦਾ ਹੋਕਾ ਦੇਣ ਵਾਲਾ, ਨਾ ਕੋਈ ਗੱਲ ਸੁਣੇ ਨਾ ਬਾਤ।
ਹੈ ਤਾਂ ਔਖਾ, ਪਰ ਕਰ ਵੀ ਕੀ ਸਕਦੇ ਆ।
ਨਾ ਕਰ ਕਿਉਂ ਨਹੀਂ ਸਕਦੇ? ਆਪਦੀ ਫੌਜ ਵਾਲੀ ਬੰਦੂਕ ਲੈ ਕੇ ਨਾ ਕੱਲ੍ਹ ਨੂੰ ਬਾਹਰ ਬਹਿ ਜਾਓ, ਜਦੋਂ ਇਹ ਸਾਲੇ ਆਉਣ ਨਾ ਸਬਜ਼ੀ ਵਾਲੇ, ਗੋਲੀ ਮਾਰਿਓ ਸਿੱਧੀ।
ਨਾ ਯਾਰ, ਜੇ ਇਹਨਾਂ ਨੂੰ ਗੋਲੀ ਮਾਰਤੀ ਮੈਂ ਸਬਜ਼ੀ ਕਿੱਥੋਂ ਖਾਊਂਗਾ?
ਭਾਜੀ ਟੈਨਸ਼ਨ ਨਾ ਲਓ ਤੁਸੀਂ, ਸਬਜ਼ੀ ਤਾਂ ਤੁਹਾਨੂੰ ਬਣੀ ਬਣਾਈ ਮਿਲੂ।
ਹੈਂ, ਸਬਜ਼ੀ ਤੂੰ ਬਣਾ ਕੇ ਦੇਂਗੀ?
ਇਹ ਨਹੀਂ ਬਣਾਊ, ਲਾਂਗਰੀ ਬਣਾਊ।
ਕਿਹੜਾ ਨਾਗਰੀ?
ਜੇਲ੍ਹ ਵਾਲਾ, ਕਿਉਂਕਿ ਸਬਜ਼ੀ ਵਾਲੇ ਨੂੰ ਮਾਰ ਕੇ ਜੇਲ੍ਹ 'ਚ ਹੀ ਤਾਂ ਜਾਣਾ ਤੁਸੀਂ।
ਯਾਰ ਮੇਰੀ ਗਰਲਫ੍ਰੈਂਡ ਮੈਨੂੰ ਪਤਾ ਨਹੀਂ ਕਿਉਂ ਛੱਡ ਗਈ।
ਲੈ ਸਾਫ਼ ਜੀ ਤਾਂ ਗੱਲ ਆ, ਉਹ ਪੈਸਿਆਂ ਪਿੱਛੇ ਛੱਡ ਗਈ ਹੋਣੀ ਆ।
ਯਾਰ ਐ ਕਿਵੇਂ ਹੋ ਸਕਦਾ?
ਹੁੰਦਾ ਕਿਵੇਂ ਨਹੀਂ, ਇਦਾਂ ਹੀ ਹੁੰਦਾ। ਲੈ ਉਹ ਦੇਖਣਾ ਨਾ ਜੋੜਾ, ਤੈਨੂੰ ਇੱਥੇ ਜੁਲਕਾ ਦਿਖਾਉਣਾ।
ਬਾਏ।
ਬਾਏ। Excuse me.
ਹਾਂਜੀ।
ਮੇਰੀ ਇੱਕ ਗੱਲ ਸੁਣੋਗੇ?
ਹਾਂਜੀ।
ਤੁਸੀਂ ਉਹ ਮੁੰਡੇ ਨੂੰ ਬਹੁਤ ਪਿਆਰ ਕਰਦੇ ਹੋ?
ਹਾਂਜੀ।
ਪੱਕਾ ਨਾ?
ਹਾਂਜੀ।
ਤੁਸੀਂ ਆ ਚੱਕੋ ਪੈਸੇ ਤੇ ਉਹ ਮੁੰਡੇ ਨੂੰ ਵੀਰਾ ਕਹੋ ਤੇ ਬਾਏ ਕਰ ਦੋ।
ਹੂੰ। ਬਾਏ ਵੀਰੇ।
ਦੇਖ ਸਾਲਾ ਕਿਵੇਂ ਮੂੰਹ ਲਟਕਾਈ ਖੜਾ ਹੁਣ। ਆ ਜਾ ਦਿਖਾਵਾਂ। ਹਾਂ ਬਈ, ਕੁੜੀਆਂ ਐਂ ਕਰਦੀਆਂ, ਮੂੰਹ ਲਟਕਾਇਆ ਕਿਉਂ? ਛੱਡ ਗਈ ਨਾ, ਕਹਿ ਗਈ ਨਾ ਵੀਰਾ?
ਕਹਿਣਾ ਹੀ ਆ, ਭੈਣ ਆ ਮੇਰੀ।
ਹੋ ਬਾਕੀ ਜੋ ਮਰਜ਼ੀ ਹੁੰਦਾ ਹੋ ਜਵੇ ਵੀਰੇ, ਪਰ ਗਾਲ ਨਹੀਂ ਕੱਢਣੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਬਹਿ ਜਾ। ਸਰਬੀ, ਗਰਮ ਦੁੱਧ ਕਰਕੇ ਲਿਆ, ਦੇਖ ਤਾਂ ਕੁੜੀ ਆਈ ਹੈ ਠੰਡ ਵਿੱਚ।
ਲੈ ਇਹਨਾਂ ਦੀ ਭੈਣ ਅੱਜ ਫੇਰ ਆ ਗਈ, ਨਿੱਤੀ ਆ ਜਾਂਦੀ ਦੁੱਧ 'ਚ ਪੱਤੀ ਪੀਣ, ਮੈਂ ਵੀ ਅੱਜ ਪਲਾਉਂਦੀ ਨਹੀਂ। ਹੈ ਨਹੀਂ ਭਾਜੀ ਦੁੱਧ?
ਉਹ ਥੋੜਾ ਬਹੁਤਾ ਤਾਂ ਹੋਊਗਾ, ਚਾਹ ਬਣਾ ਦੇ ਵਿਚਾਰੀ ਨੂੰ।
ਚਾਹ ਨਾ ਕਿਤੇ ਇਹਨੂੰ ਕੁਛ ਹੋਰ। ਹੈ ਨਹੀਂ ਭਾਜੀ ਚਾਹ ਜੋਗਾ ਵੀ।
ਫਿਰ ਗਰਮ ਪਾਣੀ ਪਿਲਾ ਦੇ, ਦੇਖ ਤਾਂ ਠੰਡ ਵਿੱਚ ਠਰੀ ਪਈ ਹੈ ਵਿਚਾਰੀ।
ਗਰਮ ਪਾਣੀ ਨਾ ਕਿਤੇ ਕੁਛ ਹੋਰ। ਭਾਜੀ ਸਿਲੰਡਰ ਮੁੱਕਿਆ ਹੋਇਆ ਹੈ, ਮੈਂ ਪਿਲਾਉਣੀ ਇਹਨੂੰ ਠੰਡਾ ਪਾਣੀ, ਉਹ ਵੀ ਬਰਫ਼ ਪਾ ਕੇ। ਹੁਣ ਜੁੜਨਗੇ ਦੰਦ ਇਹਦੇ, ਗਾਹਾਂ ਨੂੰ ਨਹੀਂ ਵੜਦੀ ਇੱਥੇ। ਆ ਲਓ ਪਾਣੀ।
ਦੀਦੀ ਸਤਿ ਸ਼੍ਰੀ ਅਕਾਲ।
ਸੁਮਨ ਤੂੰ ਨਾ ਪੀਏ, ਇਹ ਤਾਂ ਠੰਡਾ ਹੈ। ਮੈਂ ਤੈਨੂੰ ਦੁੱਧ 'ਚ ਪੱਤੀ ਬਣਾ ਕੇ ਦਿੰਨੀ ਆ।
ਹਾਂ, ਦੁੱਧ ਵਿੱਚ ਪੱਤੀ ਤਾਂ ਪੈਣੀ ਓ, ਹੁਣ ਭੈਣ ਜੋ ਤੇਰੀ ਏ।
ਜਦੋਂ ਮੈਂ ਮਹੱਲੇ ਵਿੱਚ ਦੀ ਲੰਘਦਾ, ਸਾਰੇ ਲੋਕ ਕਹਿੰਦੇ ਆ, ਆ ਜਾਂਦਾ ਰੀਲਾਂ ਵਾਲੀ ਭਾਬੀ ਦਾ ਘਰ ਵਾਲਾ।
ਰੀਲਾਂ ਵਾਲੀ ਭਾਬੀ ਦਾ ਘਰ ਵਾਲੇ ਕਹਿੰਦੇ ਨੇ, ਚੁੰਮੇ ਵਾਲੀ ਦਾ ਤਾਂ ਨਹੀਂ ਕਹਿੰਦੇ, ਜਿਹੜਾ ਤੇਰੀ ਬੇਇੱਜ਼ਤੀ ਹੋ ਗਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਸਾਖਰਤਾ ਅਭਿਆਨ ਤੋਂ ਆਏ ਹਾਂ ਤੇ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਵੀ ਜਿਹੜੇ ਅੱਜ ਤੋਂ 10 ਸਾਲ ਪਹਿਲਾਂ ਸਟੂਡੈਂਟ ਪੜ੍ਹੇ ਸੀ, ਉਹਨਾਂ ਨੂੰ ਕਿੰਨੀ ਕੁ ਜਨਰਲ ਨੌਲੇਜ ਹੈ।
ਅੱਛਾ ਜੀ।
ਮੈਂ ਤੁਹਾਨੂੰ ਕੁਝ ਕੁ ਸਵਾਲ ਪੁੱਛੂੰਗੀ ਤੇ ਤੁਸੀਂ ਉਹਨਾਂ ਦੇ ਆਨਸਰ ਦੇਣੇ ਆ।
ਠੀਕ ਹੈ ਜੀ, ਪੁੱਛੋ।
ਮਹਾਤਮਾ ਗਾਂਧੀ ਕੌਣ ਹੈ?
ਸਾਡੀ ਬਿਲਡਿੰਗ 'ਚ ਤਾਂ ਨਹੀਂ ਰਹਿੰਦਾ, ਸਾਹਮਣੇ 'ਚ ਭਾਵੇਂ ਰਹਿੰਦਾ ਹੋਵੇ।
ਅੱਜ ਤਾਂ ਨਾ ਮੈਂ ਪੇਰੈਂਟਸ ਮੀਟਿੰਗ ਤੇ ਇਹੋ ਜਿਹਾ ਮੇਕਅਪ ਕਰਕੇ ਜਾਊਂਗੀ, ਸਾਰੇ ਉੱਥੇ ਮੈਨੂੰ ਹੀ ਦੇਖਣਗੇ। ਨਾਲ ਮੈਡਮਾਂ ਪੁੱਛਣਗੀਆਂ ਵੀ ਕਿਹੜੇ ਬ੍ਰਾਂਡ ਦਾ ਮੇਕਅਪ ਲਾਇਆ ਤੁਸੀਂ।
ਘੰਟਾ ਹੋ ਗਿਆ ਬੂਥਾ ਕੂਚਦੀ ਨੂੰ, ਪਤਾ ਨਹੀਂ ਕੀ ਸਕੂਲ ਵਿੱਚ ਪਰੀ ਬਣ ਕੇ ਜਾਣਾ ਇਹਨੇ।
ਏ ਸੋਹਣੀ ਲੱਗ ਰਹੀ ਆ ਮੈਂ ਬਹੁਤ। ਚੰਗਾ ਬਾਜੀ, ਮੈਂ ਚੱਲੀ ਆ ਮੀਟਿੰਗ ਤੇ, ਦੇਖਿਓ ਮੈਂ ਕਿਹੋ ਜਿਹੀ ਲੱਗਦੀ ਆ।
ਜੋ ਕੁਛ ਮਰਜ਼ੀ ਥੱਪ ਲੈ, ਬੂਥੀ ਤਾਂ ਇਹੋ ਜਿਹੀ ਓ ਰਹਿਣੀ ਤੇਰੀ।
ਨੀ ਸਰਬੀ, ਅੱਜ ਫੇਰ ਇੱਕ ਵੈਕੈਂਸੀ ਨਿਕਲੀ ਆ।
ਨਿਕਲੀ ਜਾਣ, ਇਹ ਤਾਂ ਯਾਰ ਰੋਜ਼ ਹੀ ਨਿਕਲਦੀਆਂ ਨੇ।
ਚੱਲ ਫਿਰ ਦੇ ਆ ਇੰਟਰਵਿਊ।
ਨਾ ਯਾਰ, ਬਹੁਤ ਇੰਟਰਵਿਊ ਦੇ ਲੀਆਂ ਮੈਂ, ਮੈਂ ਨਹੀਂ ਜਾਂਦੀ ਹੈਗੀ।
ਜਾਂਦੀ ਕਿਉਂ ਨਹੀਂ? ਤੈਨੂੰ ਜੌਬ ਦੀ ਇੰਨੀ ਤਾਂ ਲੋੜ ਹੈ।
ਆਹੋ, ਲੋੜ ਤਾਂ ਹੈਗੀ ਆ, ਉੱਥੇ ਕਿਹੜਾ ਸਿਲੈਕਟ ਕਰਦੇ ਆ?
ਲੈ, ਸਿਲੈਕਟ ਕਿਉਂ ਨਹੀਂ ਕਰਦੇ?
ਬਥੇਰਾ ਤਿਆਰ ਹੋ ਕੇ ਗਈਆਂ ਮੈਂ ਉੱਥੇ, ਰੱਖ ਸੜਿਆਂ ਜਿਹਾਂ ਨੂੰ ਲੈਂਦੇ ਨੇ।
ਜੇ ਸੜਿਆ ਜਾਣੇ ਨੂੰ ਰੱਖਦੇ ਆ, ਫਿਰ ਤਾਂ ਬਣ ਗਈ ਗੱਲ।
ਕੀ?
ਨੇੜੇ ਆ ਦੱਸ। ਤੂੰ ਐਤਕੀ ਨਾ ਬਿਨਾਂ ਮੇਕਅਪ ਤੋਂ ਹੀ ਜਾਈਂ।
ਹਾਏ ਵੇ ਚੰਦਰਿਆ ਜਹਾਜ਼ਾ, ਕਦੇ ਭਰ ਕੇ ਐ ਨੂੰ ਜਾਨਾ, ਕਦੇ ਐ ਨੂੰ ਜਾਨਾ, ਵੇ ਕਦੇ ਮੈਨੂੰ ਵੀ ਵਿੱਚ ਬਿਠਾ ਕੇ ਲੈ ਜਾ।
ਬੂਥੀ ਵੀ ਚਾਹੀਦੀ ਵਿੱਚ ਬੈਠਣ ਵਾਲੀ। ਹੁਣ ਇੱਥੇ ਨਾ ਖੜੀ ਜਹਾਜ਼ ਨੂੰ ਦੇਖੀ ਜਾ, ਮੇਰੇ ਵਾਸਤੇ ਦੁੱਧ ਪੱਤੀ ਬਣਾ।
ਆ ਲੋ।
ਆ ਕੀ ਬਣਾ ਦਿੱਤਾ? ਮੈਂ ਤਾਂ ਦੁੱਧ ਚ ਪੱਤੀ ਮੰਗੀ ਸੀ।
ਬੂਥੀ ਵੀ ਚਾਹੀਦੀ ਹੈ ਦੁੱਧ 'ਚ ਪੱਤੀ ਪੀਣ ਵਾਲੀ। ਆਹ ਬੂਟਾ ਮੇਰੇ ਫੇਸ ਦੀ ਸਕਿਨ ਵਰਗਾ, ਸੌਫਟ ਸੌਫਟ। ਆਹ ਬੂਟਾ ਬੜਾ ਹੀ ਲੰਬਾ ਹੈ, ਜਮਾ ਮੇਰੀ ਹਾਈਟ ਵਰਗਾ, ਲੰਬਾ ਲੰਬਾ। ਤੇ ਆਹ ਤਾਂ ਜਮੀ ਮੇਰੇ ਵਾਲਾਂ ਵਰਗਾ, ਸਟ੍ਰੇਟ ਸਟ੍ਰੇਟ। ਆਹ ਕੀ ਹੈ?
ਆ ਤੇਰੀ ਜ਼ਬਾਨ ਵਰਗਾ, ਤਿੱਖਾ ਕੰਡਿਆਂ ਵਾਲਾ।
ਸਰ ਵੀ ਆਪਾਂ ਵਿਆਹ ਤੇ ਜਾਣ ਤੋਂ ਲੇਟ ਹੋਈ ਜਾਂਦੇ ਆ। ਹੋ ਗਈ ਤਿਆਰ ਤੂੰ?
ਹਾਂ, ਬਸ ਹੋ ਹੀ ਜਾਨੀ ਆ। ਦੇਖੀ ਮੈਂ ਕਿਹੋ ਜਿਹੀ ਲੱਗਦੀ ਆ?
ਬਹੁਤ ਸੋਹਣੀ ਲੱਗਦੀ ਆ ਮੇਰਾ ਸੂਟ ਪਾ ਕੇ।
ਹੂੰ, ਕਹਿਣਾ ਜ਼ਰੂਰੀ ਸੀ? ਆਪ ਵੀ ਤਾਂ 20 ਵਾਰ ਪਾ ਕੇ ਗਈ ਆ ਮੇਰਾ।
ਚੱਲ ਗੁੱਸੇ 'ਚ ਨਾ ਹੋ, ਚੱਲ ਚੱਲੀਏ।
ਖੜ ਜਾ ਖੜ ਜਾ, ਹਜੇ ਤਾਂ ਮੈਂ ਮੇਕਅਪ ਕਰਨਾ ਹੈ।
ਰਹਿਣ ਦੇ ਮੇਕਅਪ ਨੂੰ, ਰਾਤ ਦਾ ਵਿਆਹ, ਉੱਥੇ ਹਨੇਰੇ 'ਚ ਕਿਹਨੇ ਦੇਖਣਾ?
ਹਾਂ ਨੀ, ਇਹ ਵੀ ਗੱਲ ਠੀਕ ਹੈ, ਚੱਲ ਚੱਲੀਏ।
ਚੱਲ ਚੱਲੀਏ।
ਆ ਤਾਂ ਤੂੰ ਵਧੀਆ ਕਹਿਤਾ, ਘੰਟਾ ਮੇਕਅਪ ਤੇ ਖਰਾਬ ਹੋ ਜਾਣਾ ਸੀ। ਰਾਤ ਦਾ ਵਿਆਹ ਹੈ, ਉੱਥੇ ਕਿਹਨੇ ਦੇਖਣਾ?
ਐਡੀਆਂ ਐਡੀਆਂ ਲਾਈਟਾਂ ਲੱਗੀਆਂ ਹੁੰਦੀਆਂ ਉੱਥੇ, ਸਭ ਕੁਝ ਦਿਖਦਾ।
ਚੱਲ ਨੀ, ਮੇਕਅਪ ਕਰਕੇ ਆਈਏ। ਹਾਏ, ਕਿੰਨੇ ਸੋਹਣੇ ਸੂਟ ਪਸੰਦ ਕੀਤੇ ਆ ਮੈਂ, ਕਿੰਨੇ ਸੋਹਣੇ ਸੋਹਣੇ ਆ। ਦੇਖੋ ਜੀ, ਮੈਂ ਕਿੰਨੇ ਸੋਹਣੇ ਸੂਟ ਪਸੰਦ ਕੀਤੇ ਆ।
ਉਹ ਠੀਕ ਆ।
ਬਿਨਾਂ ਦੇਖੇ ਠੀਕ ਕਹਿਤਾ, ਦੇਖ ਤਾਂ ਲਓ ਮੇਰੀ ਪਸੰਦ ਨੂੰ।
ਉਹ ਯਾਰ, ਮੈਂ ਨਹੀਂ ਦੇਖਣੇ, ਮੈਨੂੰ ਪਤਾ ਤੇਰੀ ਪਸੰਦ ਘਟੀਆ ਹੀ ਹੁੰਦੀ ਆ।
ਹਾਂ ਹਾਂ, ਮੈਨੂੰ ਪਤਾ ਵੀ ਮੇਰੀ ਪਸੰਦ ਘਟੀਆ ਹੀ ਹੁੰਦੀ ਹੈ।
ਦੇਖਿਆ, ਬੜੀ ਛੇਤੀ ਮੰਨ ਗਈ ਨਾ ਆਪਣੀ ਘਟੀਆ ਪਸੰਦ ਨੂੰ।
ਮੰਨਣਾ ਹੀ ਪੈਣਾ ਹੈ ਵੀ ਪਸੰਦ ਘਟੀ ਹੈ, ਤੁਹਾਨੂੰ ਵੀ ਤਾਂ ਮੈਂ ਹੀ ਪਸੰਦ ਕਰਿਆ ਸੀ। ਲਓ ਬਾਪੂ ਜੀ, ਤੁਹਾਡੀ ਘੱਟ ਮਿੱਠੇ ਵਾਲੀ ਚਾਹ।
ਠੀਕ ਹੈ, ਪੀਣਾ।
ਹਾਂ ਬਈ ਮੱਘਰ ਸਿੰਘ, ਤੇਰਾ ਨਾਂ ਹੀ ਆ।
ਬੋਲਦਾ ਕਿਵੇਂ ਹੋ?
ਬੋਲਣਾ ਹੀ ਆ, ਗੱਡੀ ਦੀਆਂ ਕਿਸ਼ਤਾਂ ਨਹੀਂ ਦਿੱਤੀਆਂ, 6 ਮਹੀਨੇ ਹੋ ਗਏ।
ਉਹ ਦੇ ਦਾਂਗੇ, ਕਾਹ ਤੋਂ ਔਖਾ ਭਰਾ ਹੁੰਨਾ?
ਨਾ ਔਖਾ ਭਰਾ ਹੋਵਾਂ ਨਾ, ਤੈਨੂੰ ਤਾਂ ਮੈਂ ਘਰੋਂ ਲੈ ਜੂ ਚੱਕ ਕੇ ਘਰੋਂ।
ਉਹ ਤੂੰ ਘਰੋਂ ਚੱਕਣ ਦੀ ਗੱਲ ਕਰਦਾ, ਤੂੰ ਤਾਂ ਮੇਰਾ ਬਾਲ ਵੀ ਵਿੰਗਾ ਨਹੀਂ ਕਰ ਸਕਦਾ।
ਨਾ ਕਿਉਂ ਨਹੀਂ ਵਿੰਗਾ ਕਰ ਸਕਦਾ ਤੇਰਾ ਵਾਲ?
ਹੈ, ਮੇਰੇ ਬਾਪੂ ਦੇ ਤਾਂ ਵਾਲ ਹੀ ਹੈ ਨਹੀਂ।
ਬਾਪੂ ਜੀ ਆਉਣ ਵਾਲੇ ਆ, ਬਹੁਤ ਦੇਖ ਲਈ ਤੂੰ ਨਾਟਕ, ਹੁਣ ਤੂੰ ਖਬਰਾਂ ਲਾ ਦੇ।
ਚੁੱਪ ਕਰਕੇ ਬਹਿ ਜਾ, ਹੋਰ ਨਾ ਧਨੇਸੜੀ ਲੈ ਲਈ ਮੈਥੋਂ। ਲਾ ਦੇ ਖਬਰਾਂ। ਖਬਰਦਾਰ ਜੇ ਚੈਨਲ ਬਦਲੇ ਨਹੀਂ, ਮੈਥੋਂ ਬੁਰਾ ਕੋਈ ਨਹੀਂ।
ਲੈ ਵੀ 7 ਵੱਜ ਗਏ, ਖਬਰਾਂ ਲਾ। ਮੈਂ ਤੈਨੂੰ ਕਿਹਾ ਖਬਰਾਂ ਲਾ। ਕੀ ਗੱਲ, ਉਹ ਤੇਰੇ ਕੋਲ ਰਿਮੋਟ ਨਹੀਂ ਹੈ?
ਬਾਪੂ ਜੀ, ਟੀਵੀ ਦਾ ਰਿਮੋਟ ਤਾਂ ਮੇਰੇ ਕੋਲ ਹੈ, ਬਟ ਮੇਰਾ ਰਿਮੋਟ ਇਹਦੇ ਕੋਲ ਹੈ।
ਲੈ ਨੀ, ਸ਼ਾਪਿੰਗ ਤਾਂ ਆਪਾਂ ਵਧੀਆ ਕਰ ਲਈ।
ਹਾਂ, ਆਹ ਤਾਂ ਵਧੀਆ ਮਿਲ ਗਿਆ ਮੈਨੂੰ, ਇਹ ਤਾਂ ਮੈਂ ਹੀ ਰੱਖੂੰਗੀ।
ਸਰ ਵੀ ਆ ਤਾਂ ਮੇਰੇ ਫਿੱਟ ਹੈ, ਮੈਂ ਲੈ ਲੈਣੀ ਆ। ਦੇਖ, ਸੋਹਣਾ ਲੱਗਦਾ ਨਾ?
ਹਾਂ, ਬਹੁਤ ਸੋਹਣਾ ਲੱਗਦਾ ਹੈ।
ਸੱਚੀ?
ਹਾਂ, ਤਾਂ ਮੈਂ ਰੱਖੂੰਗੀ।
ਐ ਕਿਵੇਂ? ਇਹ ਤਾਂ ਮੈਂ ਰੱਖੂੰਗੀ।
ਨਹੀਂ, ਇਹ ਮੈਂ ਰੱਖੂੰਗੀ।
ਪਸੰਦ ਤਾਂ ਮੈਂ ਕੀਤਾ ਸੀ।
ਕੀਤਾ ਹੋਵੇ ਪਸੰਦ, ਫਿਰ ਖਰੀਦਿਆ ਤਾਂ ਮੈਂ ਹੈ।
ਮੈਂ ਰੱਖੂੰਗੀ।
ਮੈਂ ਰੱਖੂੰਗੀ।
ਮੈਂ ਰੱਖੂੰਗੀ।
ਨਹੀਂ, ਮੈਂ ਰੱਖੂੰਗੀ।
ਮੈਂ ਰੱਖੂੰਗੀ।
ਮੈਂ ਰੱਖੂੰਗੀ।
ਨਹੀਂ, ਮੈਂ ਰੱਖੂੰਗੀ।
ਮੇਰਾ ਹੈ ਤਾਂ।
ਮੇਰਾ ਹੈਗਾ।
ਉਹ ਕਾਹਨੂੰ ਕੱਪੜਿਆਂ ਪਿੱਛੇ ਐਵੇਂ ਲੜੀ ਜਾਨੀ ਆ? ਤੁਹਾਡੇ ਚੋਂ ਜਿਹੜੀ ਉਮਰ 'ਚ ਵੱਡੀ ਆ, ਉਹ ਰੱਖ ਲਓ।
ਤੇਰਾ ਬਣਦਾ ਫਿਰ।
ਨਹੀਂ ਨਹੀਂ ਨਹੀਂ, ਤੇਰਾ ਬਣਦਾ, ਤੂੰ ਰੱਖ।
ਨਹੀਂ, ਤੇਰਾ ਬਣਦਾ।
ਨਹੀਂ, ਤੇਰਾ ਬਣਦਾ।
ਨਹੀਂ, ਤੇਰਾ ਬਣਦਾ।
ਤੇਰਾ ਬਣਦਾ।
ਤੇਰਾ ਬਣਦਾ।
ਨਹੀਂ, ਤੇਰਾ ਹੀ ਬਣਦਾ।
ਨਹੀਂ, ਤੇਰਾ ਬਣਦਾ।
ਤੇਰਾ।
ਹਾਏ, ਕਿੰਨੇ ਸੋਹਣੇ ਸੂਟ ਪਸੰਦ ਕੀਤੇ ਆ ਮੈਂ, ਕਿੰਨੇ ਸੋਹਣੇ ਸੋਹਣੇ ਆ। ਦੇਖੋ ਜੀ, ਮੈਂ ਕਿੰਨੇ ਸੋਹਣੇ ਸੂਟ ਪਸੰਦ ਕੀਤੇ ਆ।
ਉਹ ਠੀਕ ਆ।
ਬਿਨਾਂ ਦੇਖੇ ਠੀਕ ਕਹਿਤਾ, ਦੇਖ ਤਾਂ ਲਓ ਮੇਰੀ ਪਸੰਦ ਨੂੰ।
ਉਹ ਯਾਰ, ਮੈਂ ਨਹੀਂ ਦੇਖਣੇ, ਮੈਨੂੰ ਪਤਾ ਤੇਰੀ ਪਸੰਦ ਘਟੀਆ ਹੀ ਹੁੰਦੀ ਆ।
ਹਾਂ ਹਾਂ, ਮੈਨੂੰ ਪਤਾ ਵੀ ਮੇਰੀ ਪਸੰਦ ਘਟੀਆ ਹੀ ਹੁੰਦੀ ਹੈ।
ਦੇਖਿਆ, ਬੜੀ ਛੇਤੀ ਮੰਨ ਗਈ ਨਾ ਆਪਣੀ ਘਟੀਆ ਪਸੰਦ ਨੂੰ।
ਮੰਨਣਾ ਹੀ ਪੈਣਾ ਹੈ ਵੀ ਪਸੰਦ ਘਟੀਆ ਹੈ। ਤੁਹਾਨੂੰ ਵੀ ਤਾਂ ਮੈਂ ਹੀ ਪਸੰਦ ਕਰਿਆ ਸੀ।
ਉਹ ਭਾਈ, ਚਾਹ ਬਣਾ ਦੋ। ਉਹ ਮੇਰਾ ਸਿਰ ਦੁਖ ਰਿਹਾ, ਮੈਂ ਕਹਿੰਦਾ ਮੈਨੂੰ ਇੱਕ ਕੱਪ ਚਾਹ ਦਾ ਬਣਾ ਦੋ, ਸੁਣਦੀ ਹੀ ਨਹੀਂ ਹੈ।
ਓਹੋ, ਠੰਡੀ ਬਹੁਤ ਆ ਯਾਰ ਬਾਈ। ਹੋਰ ਬਾਈ, ਫਿਰ ਚਾਚੂ ਪੀਤੀ?
ਚਾਹ ਸੁਆਹ ਪੀਣੀ ਸੀ ਯਾਰ, 4 ਘੰਟੇ ਹੋ ਗਏ ਉਹਨੂੰ ਫੋਨ ਤੇ ਲੱਗੀ ਨੂੰ। ਦੋ ਵਾਰੀ ਮੈਂ ਉਹਨੂੰ ਕਹਿ ਲਿਆ ਵੀ ਚਾਹ ਬਣਾ ਦੇ, ਚਾਹ ਬਣਾ ਦੇ, ਮੇਰਾ ਸਿਰ ਦੁਖਦਾ ਏ, ਸੁਣਦੀ ਹੋਈ ਨਹੀਂ।
ਓਏ, ਕੁੜੀਆਂ ਬੁੜੀਆਂ ਦੀ ਇਹੀ ਆਦਤ ਹੁੰਦੀ ਆ। ਇਹ ਤਾਂ 4-4 ਘੰਟੇ ਫੋਨ ਤੇ ਗੱਲਾਂ ਕਰਕੇ ਵੀ ਜਦੋਂ ਕੱਟਣ ਨੂੰ ਕਹਿ ਦਈਏ ਨਾ, ਫੇਰ ਅਗਲੀ ਨੂੰ ਕਹਿਣਗੀਆਂ, ਚੰਗਾ ਮੈਂ ਤੈਨੂੰ ਬਾਅਦ ਚ ਕਰਦੀ ਆ।
ਐਵੇਂ ਕਿਵੇਂ? 4 ਘੰਟੇ ਲਾ ਕੇ ਵੀ ਕੋਈ ਗੱਲਾਂ ਰਹਿ ਜਾਂਦੀਆਂ?
ਲੈ, ਇਹ ਗੱਲ ਹੁਣੀ ਦਿਖਾ ਦਿੰਦਾ ਜੁਲਕਾ। ਸਰਬੀ, ਆ ਫੋਨ ਕੱਟ, ਮਾੜੀ ਗੱਲ ਸੁਣ।
ਚੱਲ ਯਾਰ, ਮੈਂ ਤੈਨੂੰ ਫੇਰ ਕਰਦੀ ਆ। ਹਾਏ ਵੇ ਚੰਦਰਿਆ ਜਹਾਜ਼ਾ, ਕਦੇ ਭਰ ਕੇ ਐ ਨੂੰ ਜਾਨਾ, ਕਦੇ ਐ ਨੂੰ ਜਾਨਾ, ਵੇ ਕਦੇ ਮੈਨੂੰ ਵੀ ਵਿੱਚ ਬਿਠਾ ਕੇ ਲੈ ਜਾ।
ਬੂਥੀ ਵੀ ਚਾਹੀਦੀ ਵਿੱਚ ਬੈਠਣ ਵਾਲੀ। ਹੁਣ ਇੱਥੇ ਨਾ ਖੜੀ ਜਹਾਜ਼ ਨੂੰ ਦੇਖੀ ਜਾ, ਮੇਰੇ ਵਾਸਤੇ ਦੁੱਧ ਪੱਤੀ ਬਣਾ।
ਆ ਲੋ।
ਆ ਕੀ ਬਣਾ ਦਿੱਤਾ? ਮੈਂ ਤਾਂ ਦੁੱਧ ਚ ਪੱਤੀ ਮੰਗੀ ਸੀ।
ਬੂਥੀ ਵੀ ਚਾਹੀਦੀ ਹੈ ਦੁੱਧ 'ਚ ਪੱਤੀ ਪੀਣ ਵਾਲੀ।